ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਮੇਰੇ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪ੍ਰਸਿੱਧ ਨਾਟਕਕਾਰ ਅਜਮੇਰ ਸਿੰਘ ਔਲਖ ਦੇ ਨਾਟ ਸੰਗ੍ਰਹਿ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ, ਠੀਕ ਹੈ। ਇਸ ਪੁਸਤਕ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਅਵਾਰਡ ਹੈ, ਉਹ ਵੀ ਪ੍ਰਾਪਤ ਹੋ ਚੁੱਕਿਆ ਹੈ। ਜਿਹੜੀ ਇਹ ਪੁਸਤਕ ਹੈ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ, ਇਹ ਚੇਤਨਾ ਪ੍ਰਕਾਸ਼ਨ ਪੰਜਾਬੀ ਭਵਨ ਲੁਧਿਆਣਾ ਦੇ ਵੱਲੋਂ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਹੈ, ਠੀਕ ਹੈ। ਇਸ ਪੁਸਤਕ ਦੇ ਵਿੱਚ ਜਿਹੜੇ ਪੰਜ ਲਘੂ ਨਾਟਕ ਨੇ ਉਹ ਸ਼ਾਮਿਲ ਕੀਤੇ ਗਏ ਆ, ਜਿਹਦੇ ਵਿੱਚ ਪਹਿਲਾ ਹੈ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ। ਇਸ ਨਾਟਕ ਦੇ ਵਿੱਚ ਜਿਹੜਾ ਮਤਲਬ ਕਿ ਜਾਤ ਪਾਤ ਦੇ ਜਿਹੜਾ ਭੇਦਭਾਵ ਹੈ, ਉਸ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ, ਠੀਕ ਹੈ। ਅਤੇ ਇਸ ਤੋਂ ਇਲਾਵਾ ਹਰਿਓ ਬੂਟ ਅਤੇ ਹਨੇਰੀ ਕੋਠੜੀ, ਕਲਕ ਹਨੇਰੇ, ਲੋਹੇ ਦਾ ਪੁੱਤ, ਇਹਨਾਂ ਦੇ ਵਿੱਚ ਵੀ ਜਿਹੜੇ ਜਾਤ ਪਾਤ ਦੇ ਜਿਹੜੇ ਭੇਦਭਾਵ ਨੇ ਉਹਨਾਂ ਨੂੰ, ਅਤੇ ਜਾਂ ਫਿਰ ਜਿਹੜੇ ਪੰਜਾਬ ਨੇ ਆਪਣੇ ਪਿੰਡੇ 'ਤੇ ਦੁੱਖ ਹੰਢਾਏ ਨੇ, ਉਹਨਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਤਾਂ ਮੇਰੀ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਜ਼ਰੂਰ ਇਸ ਪੁਸਤਕ ਨੂੰ ਪੜ੍ਹੋ, ਠੀਕ ਹੈ, ਕਿਉਂਕਿ ਇਸ ਪੁਸਤਕ ਬਾਰੇ ਜਿਹੜਾ ਮਤਲਬ ਕਿ ਮਾਸਟਰ ਕੇਡਰ ਦਾ ਪੇਪਰ ਹੈ, ਉਹਦੇ ਵਿੱਚ ਵੀ ਜਿਹੜੇ ਪ੍ਰਸਿੱਧ ਨਾਟਕਕਾਰ ਨੇ, ਜਿਨ੍ਹਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਹੋ ਚੁੱਕੇ ਨੇ, ਅਤੇ ਠੀਕ ਹੈ, ਉਹਨਾਂ ਬਾਰੇ ਵੀ ਪੁੱਛਿਆ ਜਾਂਦਾ ਹੈ। ਤਾਂ ਸਾਨੂੰ ਜ਼ਰੂਰਤ ਹੈ ਕਿ ਅਸੀਂ ਇਹਨਾਂ ਪੁਸਤਕਾਂ ਦੇ ਨਾਲ ਵੀ ਜੁੜੇ ਰਹੀਏ, ਇਹਨਾਂ ਬਾਰੇ ਵੀ ਪੜ੍ਹੀਏ ਅਤੇ ਆਪਣੇ ਆਲੇ ਦੁਆਲੇ ਦੇ ਜਾਂ ਪੁਰਾਣੇ ਸਮੇਂ ਦੇ ਵਿੱਚ ਕਿੱਦਾਂ ਦੇ ਲੋਕ ਸੋਚ ਰੱਖਦੇ ਸੀ ਜਾਂ ਅੱਜ ਕਿਵੇਂ ਉਸ ਦੇ ਵਿੱਚ ਫਰਕ ਪਿਆ ਹੈ, ਕੀ ਕੁਛ ਚੇਂਜ ਆਇਆ ਹੈ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੇ ਸਾਨੂੰ ਨਾਟਕਾਂ ਤੋਂ ਭਲੀ ਭਾਂਤ ਗਿਆਨ ਹੋ ਜਾਂਦਾ ਹੈ, ਠੀਕ ਹੈ। ਅਤੇ ਇਹ ਸੀ ਅੱਜ ਤੁਹਾਡੇ ਲਈ ਪੁਸਤਕ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ। ਧੰਨਵਾਦ।